ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ। ਇੱਕ ਝੋਟੀ ਦਿਖਾਉਣੀ ਤੁਹਾਨੂੰ ਮੀਣੀ ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾਵਾਂਗੇ ਨੀਲੀ ਬੂਰੀ। ਆਜੋ ਹੁਣ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਝੋਟੀਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਜੇ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ। ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹੂੰ।
ਤੇ ਆਹ ਦੱਸੋ ਮੀਣੀ ਝੋਟੀ ਬਾਰੇ।
ਇਹ ਮੀਣੀ ਵੀਰ ਜੀ ਸੂਈ ਨੂੰ ਹੋ ਗਏ ਆ ਢਾਈ ਤਿੰਨ ਮਹੀਨੇ, ਆਪਾਂ ਇਹ ਨਹੀਂ ਕਹਿਣਾ ਦਸ ਦਿਨ ਹੋਏ, ਪੰਦਰਾਂ ਦਿਨ ਹੋਏ ਆ, ਤਿੰਨ ਮਹੀਨੇ ਹੋ ਗਏ ਹੋਣਗੇ, ਥੋੜੇ ਦਿਨ ਭਾਵੇਂ ਘੱਟ ਹੋਣ।
ਠੀਕ ਹੈ। ਠੀਕ ਹੈ।
ਤੇ ਥਣ ਥੁਣ ਬੜਾ ਚੰਗਾ ਜੇ, ਦੁੱਧ ਜੇ ਸੱਜਰਾ ਮਈਆਂ ਵਾਂਗੂ ਲੇਵਾ, ਸੱਤ ਕਿਲੋ ਦੁੱਧ ਆ।
ਸੱਤ ਕਿਲੋ।
ਬਣੀ ਵੀ ਹੈਗੀ ਆ, ਪਰ ਉਹਦੀ ਸਾਡੀ ਗਰੰਟੀ ਕੋਈ ਨਹੀਂ, ਨਿਕਲੇ ਨਾ ਨਿਕਲੇ ਅਗਲੇ ਦੀ ਮਰਜ਼ੀ। ਵੀਹ ਕੁ ਦਿਨ ਹੋਏ ਟੀਕਾ ਭਰੇ ਨੂੰ।
ਠੀਕ ਹੈ। ਠੀਕ ਹੈ।
ਹਾਂ, ਤੇ ਬਾਕੀ ਸਿੰਗ ਸੁੰਗ ਸਾਰੇ ਹਿਲਦੇ ਜੀ, ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਪਿਓਰ ਨਸਲ ਵਾਲੀ ਮਹੀਂ ਆ।
ਲੋ ਵੀ ਵੀਰ ਜੀ, ਤੁਸੀਂ ਚੈੱਕ ਕਰ ਸਕਦੇ, ਪਿਓਰ ਮੀਣੀ ਆ, ਸਿੰਗ ਝੂਲਦੇ ਫਿਰਦੇ ਆ।
ਤੇ ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਥਣ ਵੇਖੋ ਮਹੀਂ ਨੂੰ ਲੱਗਾ ਤੇ ਪਹਾੜੇ ਨਾਲ ਵੇਖੋ।
ਖੋਲ ਦਿਓ ਵੀਰ ਜੀ। ਬਾਕੀ ਨਾੜਾਂ ਨਾਲ ਹੀ ਭਰੀ ਸਾਰੀ ਝੋਟੀ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ, ਥਣ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ। ਘੁਮਾ ਲਿਓ ਵੀਰ ਜੀ।
ਤੇ ਮੁੱਲ ਕਰਨੇ ਆਪਾਂ ਬਿਲਕੁਲ ਛੋਟੇ ਛੋਟੇ।
ਠੀਕ ਹੈ ਵੀਰ ਜੀ, ਜਾਣ ਦਿਓ।
ਹਾਂ, ਧੁੱਪ ਆ ਨਾ, ਧੁੱਪ ਕਰਕੇ।
ਹਾਂਜੀ, ਨਾੜਾਂ ਨਾਲ ਹੀ ਕਰਮਾਂ ਵਾਲੀ ਦਾ ਪਿੰਡਾ ਭਰਿਆ ਸਾਰਾ, ਤੁਸੀਂ ਦੇਖ ਸਕਦੇ ਜੇ। ਬਾਕੀ ਥਣ ਭਾਂਡਾ ਵੀ ਬਹੁਤ ਵਧੀਆ, ਥਣ ਬਹੁਤ ਹੀ ਕਮਾਲ ਦਾ ਲੱਗਾ ਝੋਟੀ ਨੂੰ। ਸੱਤ ਕਿਲੋ ਵੀਰ ਜੀ ਦੁੱਧ ਪੱਕਾ?
ਐਂ ਦੀ ਵੀ ਦਿਖਾ ਦਿਓ, ਐਂ ਤਸੱਲੀ ਕਰਕੇ ਖੜੇ ਕੋਈ। ਇੱਧਰ ਵੇਖੋ,
ਠੀਕ ਹੈ ਵੀਰ ਜੀ। ਥਣ ਬਹੁਤ ਹੀ ਚੰਗਾ ਲੱਗਾ ਆ, ਨਾੜਾਂ ਨਾਲ ਹੀ ਸਾਰਾ ਪਿੰਡਾ ਭਰਿਆ ਕਰਮਾਂ ਵਾਲੀ ਦਾ।
ਤੇ ਪਿੰਡਾ ਦਿਖਾਓ, ਨਾੜਾਂ ਵੇਖੋ। ਦੁੱਧ ਸੱਜਰ ਦਾ ਚੌਦਾਂ ਪੰਦਰਾਂ ਦਾ ਰਿਕਾਰਡ ਆ।
ਠੀਕ ਹੈ।
ਤੇ ਬਿਲਕੁਲ ਨਿੱਕਾ ਜਿਹਾ ਮੁੱਲ ਕਰ ਦੇਣਾ ਆ, ਦੇ ਦਈਏ ਪਚਵੰਜਾ ਦੀ।
ਕਿੰਨਾ ਕਰਨਾ ਵੀਰ ਜੀ? ਪਚਵੰਜਾ ਦੀ ਕਰ ਦੋ ਮਾਨਤਾਨ।
ਹੂੰ, ਬਿਲਕੁਲ ਜਾਇਜ਼ ਮੁੱਲ ਕੀਤਾ ਜੇ, ਤਿੰਨ ਛੱਡ ਦਈਏ ਹੋਰ,
ਬਵੰਜਾ,
ਪੰਜਾਹ ਪੂਰੇ ਦੀ,
ਇੱਕ ਹਜ਼ਾਰ ਹੋਰ ਛੋੜ, ਅਠਤਾਲੀ ਦੀ।
ਦੋ ਹੀ ਹੋਰ, ਅਠਤਾਲੀ ਵਾਲਾ ਹੀ ਫੋਨ ਲਾਵੇ। ਵੇਖੋ ਇੱਧਰ,
ਠੀਕ ਹੈ ਵੀਰ ਜੀ। ਥਣ ਭਾਂਡਾ ਤੁਸੀਂ ਦੇਖੋ, ਬਹੁਤ ਹੀ ਚੰਗਾ ਕਰਮਾਂ ਵਾਲੀ ਦਾ, ਐ ਸੱਜਰਾਂ ਵਾਂਗੂ ਲੇਵਾ ਅਜੇ ਵੀ।
ਹੂੰ, ਆ ਵਿਖਾ
ਦੂਜੇ ਨੰਬਰ ਤੇ ਵੀਰ ਜੀ ਆ
ਗਾੜੀ ਜੇ ਤੋਹਫਾ ਨੀਲੀ ਬੂਰੀ, ਤਿਲਾਂ ਨਾਲ ਸਾਰੀ ਭਰੀ ਵੇਖੋ।
ਨੀਲੀ ਬੂਰੀ, ਪਿਓਰ ਨੀਲੀ ਬੂਰੀ ਆ ਹੁੰਦੀ ਹੈ, ਤਿਲਾਂ ਨਾਲ ਭਰੀ ਹੁੰਦੀ ਹੈ। ਪੈਰ ਪੂਰ ਤੁਸੀਂ ਦੇਖ ਸਕਦੇ ਜੇ, ਪੂਛ ਮੱਥਾ। ਤੇ ਵੀਰ ਜੀ ਦੱਸਿਓ ਇਹਦੇ ਬਾਰੇ।
ਇਹਦੇ ਕੋ ਦੁੱਧ ਜੇ ਸੱਤ ਲੀਟਰ ਹੀ।
ਠੀਕ ਹੈ।
ਇਹ ਮੈਂ ਚੈੱਕ ਕਰਾਈ ਆ ਥੋੜੀ ਜਿਹੀ, ਡਾਕਟਰ ਨੇ ਦੱਸਿਆ ਸ਼ੱਕ 'ਚ ਮੈਂ ਸੂਣ ਵਾਲੀ ਸੌ ਪਰਸੈਂਟ ਨਿਕਲੂਗੀ, ਉਹਦਾ ਕਰਾ ਦੋਹਰੇ ਚੈੱਕ ਕਰਨੀ ਪੈਣੀ ਦਸਾਂ ਦਿਨਾਂ ਨੂੰ, ਟਾਈਮ ਥੋੜਾ ਘੱਟ ਆ।
ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂਜੀ, ਬਾਕੀ ਆਪਣਾ ਉਸੇ ਹਿਸਾਬ ਨਾਲ ਮੇਰਾ ਵੀਰ ਕੋ ਅਸੀਂ ਉਸੇ ਹਿਸਾਬ ਨਾਲ ਹੀ ਕਰਨ ਲੱਗੇ ਆ।
ਠੀਕ ਹੈ।
ਜੇ ਅਸੀਂ ਚੈੱਕ ਕਰਾ ਕੇ ਦੇਵਾਂਗੇ ਦਸਾਂ ਪੰਦਰਾਂ ਦਿਨਾਂ, ਫਿਰ ਮੈਂ ਦਾ ਮੁੱਲ ਹੋਰ ਹੋਊਗਾ।
ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਮੈਂ ਖੋਲ ਕੇ ਤੁਹਾਨੂੰ ਦਿਖਾਉਂਦਾ, ਵੇਖੋ ਕੁਆਲਿਟੀ ਕਿੰਨੀ ਮਹੀਂ ਦੀ ਚੰਗੀ ਬਹੁਤ ਜ਼ਿਆਦਾ।
ਦੁੱਧ ਇਹਦੇ ਕੋਲ ਵੀ ਸੱਤ ਕਿਲੋ?
ਇਹਦੇ ਕੋਲ ਵੀ ਸੱਤ ਕਿਲੋ ਪੱਕਾ ਦੁੱਧ।
ਠੀਕ ਹੈ ਜੀ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ ਕੱਦ ਵਜਨ ਪੂਰਾ ਮਹੀਂ ਦਾ ਤੇ ਥਣ ਭਾਂਡਾ ਵੀ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਵਧੀਆ ਹੈ।
ਬਹੁਤ ਬਹੁਤ ਨੂੰ ਜਾਂਦੀਆਂ ਨੇ।
ਹਾਂਜੀ ਹਾਂਜੀ।
ਬਾਕੀ ਪਲੀ ਜੁੜੀ ਆ ਕੱਟੀ ਦੀ,
ਕੱਦ ਵਜਨ ਬਹੁਤ ਹੈ ਮਹੀਂ ਦਾ, ਬਾਕੀ ਤਿਲਾਂ ਨਾਲ ਹੀ ਸਾਰੀ ਭਰੀ ਹੈ।
ਨਸਲ ਬੜੀ ਮੈਂ ਦੀ।
ਹਾਂਜੀ।
ਤੇ ਜੇ ਮਹੀਂ ਨਿਕਲ ਆਈ ਫਿਰ ਤਾਂ ਮਹੀਂ, ਮਤਲਬ ਨਿਕਲ ਆਈ ਫਿਰ ਤਾਂ ਮਹੀਂ ਪਚਾਸੀ ਨੱਬੇ ਦੀ ਹੁਣੇ ਵੇਚਾਂਗੇ, ਤੇ ਹੁਣ ਦਵਾਂਗੇ ਬਿਲਕੁਲ ਜਾਇਜ਼।
ਸਿੰਗਲ ਹੱਡੀ ਦੀ ਮੈਂ ਆ। ਹਾਂਜੀ ਹਾਂਜੀ। ਠੀਕ ਹੈ।
ਜੇ ਕੋਈ ਭੈਣ ਭਰਾ ਲੈ ਗਿਆ, ਇੱਧਰ ਵੇਖੋ, ਉਹ ਵੀ ਲੇਵਾ ਵੇਖੋ, ਸੱਜਰਾਂ ਵਾਂਗੂ ਲੇਵੇ ਮਈਆਂ ਦੇ ਹਲੇ।
ਹਾਂਜੀ ਹਾਂਜੀ। ਕਿੰਨਾ ਵੀਰ ਜੀ ਮੁੱਲ ਇਹਦਾ?
ਤੇ ਮੁੱਲ ਇਹਦਾ ਵੀ ਬਿਲਕੁਲ ਜਾਇਜ਼, ਸੱਤਰ ਦੀ ਦੇ ਦਈਏ।
ਸੱਤਰ ਦੀ ਕਰ ਦੋ ਮਾਨਤਾਨ।
ਹੂੰ ਪੈਂਹਠ ਦੀ,
ਦੋ ਹੋਰ।
ਇੱਕ ਹੋਰ ਬਾਹਠ ਹਜ਼ਾਰ ਦੀ ਹਾਂ ਨਾ ਦਵਾਂਗੇ।
ਬਾਹਠ ਦੀ।
ਹਾਂ, ਇਹ ਵੇਖ ਲਓ ਮੈਂ ਇੱਧਰ ਵੇਖੋ,
ਠੀਕ ਹੈ ਵੀਰ ਜੀ, ਬਿਲਕੁਲ ਜਾਇਜ਼ ਰੇਟ ਕਰਤਾ ਵੀਰ ਨੇ। ਥਣ ਭਾਂਡਾ ਇਹਦਾ ਵੀ ਬਹੁਤ ਵਧੀਆ ਹੈ।
ਬਹੁਤ ਚੰਗੀ ਮਹੀਂ ਆ। ਬਾਕੀ ਮੇਰਾ ਵੀਰ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ, ਹਾਂ ਤਸੱਲੀ ਕਰਕੇ ਖੜੇ, ਤੇ ਰੇਟ ਬਿਲਕੁਲ ਛੋਟੇ ਛੋਟੇ ਆ।
ਸਿਰ ਤੇ ਕੋਈ ਆਊ ਤੇ ਵੀਡੀਓ ਨਾਲੋਂ ਵੱਧ ਦਿਖਣਗੀਆਂ। ਠੀਕ ਹੈ ਵੀਰ ਜੀ, ਬਾਕੀ ਥਣ ਭਾਂਡਾ ਬਹੁਤ ਹੀ ਵਧੀਆ ਦੋਵਾਂ ਮਈਆਂ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ।